ਲੱਗੇ ਭੱਜਣ ਤੇ ਭੱਜਦੇ ਭੱਜਦੇ ਦੇਖਦੇ ਹਾਂ ਕਿੱਥੇ ਕੁ ਤੱਕ ਪਹੁੰਚਦੇ ਹਾਂ। ਸਤਿ ਸ੍ਰੀ ਅਕਾਲ ਜੀ, ਅੱਜ ਆਪਾਂ ਹੁਣ ਰੈਡੀ ਹੋ ਗਏ, ਸੈਰ ਤੇ ਜਾਂਦੇ ਹਾਂ। ਅੱਗੇ ਆਪਣੀ ਵੇਟ ਕਰ ਰਿਹਾ ਡਾਕਟਰ ਤੇ ਹੁਣ ਲੈ ਕੇ ਅਸੀਂ ਚੱਲੇ ਹਾਂ ਅੱਜ ਸਟੇਡੀਅਮ। ਉੱਥੇ ਜਿਮ ਵੀ ਆ, ਦੇਖਾਂਗੇ ਜਿਮ 'ਚ ਵੀ ਥੋੜ੍ਹਾ ਮੋਟਾ ਟਰਾਈ ਕਰਾਂਗੇ, ਕੁਛ ਨਾ ਕੁਛ ਐਕਸਰਸਾਈਜ਼ ਕਰਾਂਗੇ ਤੇ ਮਿਲਦੇ ਹਾਂ ਤੁਹਾਨੂੰ ਸਟੇਡੀਅਮ 'ਚ। ਫੇਰ ਅਸੀਂ ਲਾਈ ਐਕਸਰਸਾਈਜ਼। ਹਾਂ, ਡਾਕਟਰ ਕਹਿੰਦਾ ਅੱਜ ਮੈਂ ਕਹਿੰਦਾ ਆਹ ਸਾਰੀਆਂ ਐਕਸਰਸਾਈਜ਼ਾਂ ਅੱਜ ਹੀ ਲਾਊਂਗਾ ਨਾ, ਗੋਡਾ ਬਣਾ ਲਿਆ।
ਨਾ ਭਰਾ, ਹੋਰ ਗੋਡੇ ਤੇ ਵੱਜੀ।
ਕਿਉਂ ਡਾਕਟਰ ਲਾਏਗਾ ਇੱਥੋਂ ਦੀ ਆ ਜੰਪ ਲਾ ਰੋਂ ਦੀ।
ਹਾਂ, ਲੈ ਭਰਾ, ਉਹ ਪਰਾਂ ਤੂੰ ਲਾਈਟ ਕਰਕੇ ਦਿੰਦਾ ਨਹੀਂ।
ਹਾਂ,
ਮੈਨੂੰ ਨਹੀਂ ਦਿੰਦਾ ਲਾਈਟ ਕਰਕੇ, ਮੇਰੇ ਅੱਖਾਂ 'ਚ ਪੈਂਦੀ ਆ।
ਆ ਬਹਾਨਾ। ਤੇ ਅੱਜ ਅਸੀਂ ਆਏ ਹਾਂ ਜੀ ਗਰਾਊਂਡ 'ਚ, ਪਹਿਲਾ ਦਿਨ ਆ, ਆਖਰੀ ਵੀ ਹੋ ਸਕਦਾ ਜਿਹੜੇ ਹਿਸਾਬ ਨਾਲ ਧੁੰਦ ਤੇ ਠੰਡ ਆ, ਕਿਉਂਕਿ
ਹਾਂ, ਜਿਹੜੇ ਹਿਸਾਬ ਨਾਲ ਅੱਜ ਜ਼ਿਆਦਾ ਐਕਸਰਸਾਈਜ਼ ਕਰ ਲਈ, ਕੱਲ ਨੂੰ ਕਿਤੇ ਉੱਠੀ ਨਾ ਜਾਵੇ।
ਹਾਂ ਡਾਕਟਰ ਇੱਕ ਦਿਨ ਆਉਂਦਾ, ਉਹਦੀ ਐਕਸਰਸਾਈਜ਼ ਪੂਰੀ ਕਰ ਜਾਂਦਾ ਮਹੀਨੇ ਦੀ, ਤੇ ਫਿਰ ਇਹਦੇ 2 ਕੁ ਮਹੀਨੇ ਬਾਅਦ ਚਲਾਉਣਾ ਜਾਂ ਉੱਠਦਾ ਹੁੰਦਾ ਵੀ ਚੱਲੀਏ।
ਹਾਂ, ਮਹੀਨਾ ਰੈਸਟ ਹੁੰਦੀ ਆ।
ਸੋ ਅੱਜ ਅਸੀਂ ਗਰਾਊਂਡ 'ਚ ਆਏ, ਸਾਡੇ ਪਿੰਡ ਦੇ ਗਰਾਊਂਡ 'ਚ, ਤੇ ਖਰਾਉਣਾ ਚਾਹੀਦਾ। ਮੈਂ ਤਾਂ ਤੁਹਾਨੂੰ ਪਤਾ ਹੀ ਆ ਹੀ ਜਾਂਦਾ, ਪਤਾ ਕਦੇ ਉੱਧਰ ਵਗ ਜਾਣਾ, ਕਦੇ ਇੱਧਰ ਵਗ ਜਾਣਾ। ਗੱਲ ਤਾਂ ਡਾਕਟਰ ਦੀ ਤੀ, ਡਾਕਟਰ ਕਦੇ ਕਦੇ ਆਉਂਦਾ। ਐਕਸਰਸਾਈਜ਼ ਤੋਂ ਬਾਅਦ ਜੀ ਫਿਰ ਆਪਾਂ ਗਏ ਸਿੱਧਾ ਜਿਮ ਦੇ ਵਿੱਚ। ਲਓ ਜੀ, ਡਾਕਟਰ ਨੇ ਕਰਤੀ ਜਿਮ ਸਟਾਰਟ। ਅੱਜ ਪਹਿਲਾ ਦਿਨ ਆ ਡਾਕਟਰ ਦਾ ਤੇ ਅੱਜ ਇਹ ਆਖਰੀ ਆ। ਅਸੀਂ ਸਾਲ 'ਚ ਇੱਕ ਵਾਰੀ ਜਿਮ ਲਾਈ ਦੀ ਹੁੰਦੀ ਆ ਤੇ ਉਹਦੀ ਸਾਰੀ ਪੂਰੀ ਕਰ ਕੁਰ ਜਾਂਦੇ ਆ। ਕਿੰਨਾ ਵੇਟ ਆ ਡਾਕਟਰ? 10 ਕਿੱਲੋ। ਹਾਂ, 10 ਕਿੱਲੋ ਹੋਊਗਾ ਪੱਕਾ। ਤੇ 10 ਕਿੱਲੋ ਦੇ ਮਾਰ ਰਿਹਾ ਰੈਪ ਮੁੰਡਾ, ਤੇਰੇ ਸਦਕੇ। ਹੁਣ ਕਹਿੰਦਾ ਪੈ ਕੇ ਲਾਊਂ, ਇਹ ਦਬਦਾ। ਚੱਲ ਅੱਗੇ ਦੇਖਦੇ ਹਾਂ। ਤੇ ਡਾਕਟਰ ਬੈਠ ਗਿਆ ਨਾ। ਇੱਧਰ ਵੀ ਲੱਗ ਰਹੇ ਨੇ ਐਕਸਰਸਾਈਜ਼ ਲਾਉਣ ਮੁੰਡੇ, ਨਵੇਂ ਮੁੰਡੇ ਨੇ ਜਮਾ ਪਿਓਰ, ਜਿਹੜੇ ਹੋ ਜਮੈਂਜੀ ਜੈਂਜੀ ਕਿਹੜੇ ਹੁੰਦੇ ਨੇ, ਉਹ ਜਨਰੇਸ਼ਨ ਵਾਲੇ ਨੇ। ਇਹ ਕਹਿੰਦੇ, ਇਹ ਵੀ ਕਹਿੰਦੇ ਅਸੀਂ ਅੱਜੇ ਲਾਉਣੀ ਆ ਜਿੰਮ, ਵੇਟ ਬਹੁਤ ਚੱਕ ਰਹੇ ਨੇ। ਲਓ ਜੀ, 1, 2, 1.5, 2.5, 3, 4, ਅੱਜ ਦੀ ਐਕਸਰਸਾਈਜ਼ ਪੂਰੀ ਤੇ ਹੁਣ ਵਾਰੀ ਆ ਗਈ ਆਪਣੀ।
ਲਓ ਵੀ ਮਿੱਤਰੋ, ਭਾਈ ਸਾਹਿਬ ਹੋਰੀ ਕਹਿੰਦੇ ਜਿੰਮ ਦੀ ਤਿਆਰੀਆਂ ਦੇ ਵਿੱਚ ਨੇ।
ਓਏ ਹੌਲੀ ਆ ਤਾਂ
ਕਹਿੰਦੇ ਅੱਜ ਕਹਿੰਦਾ ਵੀ ਮੈਂ ਇਹ ਤੋਂ ਬਾਅਦ ਵਿੱਚ ਆਉਣਾ ਨਹੀਂ, ਅੱਜ ਦੀ ਐਕਸਰਸਾਈਜ਼ ਲਾ ਕੇ ਉਹ ਹਿਸਾਬ ਨਾਲ ਐਕਸਰਸਾਈਜ਼ ਕਰਨ ਲੱਗ ਰਿਹਾ।
ਆਉਂਗਾ ਮੈਂ, ਆਊਂ ਜੇ ਜੇ ਤੂੰ ਆਏ।
ਕਹਿੰਦਾ ਅੱਜ ਪਹਿਲੀ ਤੇ ਆਖਰੀ ਐਕਸਰਸਾਈਜ਼ ਲਾਉਣੀ ਆ।
ਇੱਕ ਮਿੰਟ ਪਰ ਨਾਲ ਨਾਲ ਰਹੀ ਹੁਣ ਮੇਰੇ, ਤੂੰ ਪਰਾਂ ਹੋ ਜਾ।
ਲੈ ਇੱਕ ਮਿੰਟ ਜੀ ਚੇਂਜ ਕਰਤਾ ਕੰਮ ਕਹਿੰਦੇ ਮੇਰੇ ਵੀਰੋ।
ਕਹਿੰਦੇ ਹੁਣ ਇਹ ਲੱਗ ਗਿਆ ਕਰਨਾ, ਇਹ ਨਹੀਂ ਕੋਈ ਛੱਡਦਾ ਐਕਸਰਸਾਈਜ਼ ਆ। ਇਹਦਾ ਕਹਿੰਦਾ ਦੋ ਦੋ ਦੇ ਸਟੈਪ ਸਾਰੀ ਲਾ ਕੇ ਜਾਊਂ ਮੈਂ ਅੱਜ।
ਜਿਹੜੇ ਹਿਸਾਬ ਨਾਲ ਮੈਂ ਐਕਸਰਸਾਈਜ਼ ਲਾ ਰਿਹਾ ਸੀ, ਡਾਕਟਰ ਕਹਿੰਦਾ ਅੱਜ ਤਾਂ ਤੇਰਾ ਲਾਸਟ ਦਿਨ ਆ। ਜਿਹੜੇ ਹਿਸਾਬ ਨਾਲ ਕਹਿੰਦਾ ਤੂੰ ਜ਼ੋਰ ਮਾਰ ਰਿਹਾ, ਕਦੇ ਡੰਡ ਮਾਰ ਰਿਹਾ, ਕਦੇ ਕੁਛ ਕਰ ਰਿਹਾ, ਤੇਰਾ ਕਹਿੰਦਾ ਸੋਹਣਾ ਲਾਸਟ ਦਿਨ ਆ। ਮੈਂ ਵੀ ਪੂਰਾ ਜ਼ੋਰ ਲਾਇਆ ਮੇਰੇ ਵੀਰੋ, ਕਦੇ ਇੱਧਰ ਕਦੇ ਉੱਧਰ। ਤੇ ਇਸ ਤੋਂ ਬਾਅਦ ਚ ਫਿਰ ਆਪਾਂ ਲਾਏ ਜੀ ਡੰਡ, ਇਹ 1 2 3, ਤੇਰੇ ਸਾਥ ਆ ਚੈੱਕ ਫੜ, ਕਿਉਂ ਪੈਂਦੀਆਂ ਨੇ ਘੁੱਗੀਆਂ ਪਤਾ। ਲਓ ਜੀ, ਅੱਜ ਅਸੀਂ ਲੱਗੇ ਭੱਜਣ ਤੇ ਭੱਜਦੇ ਭੱਜਦੇ ਦੇਖਦੇ ਹਾਂ ਕਿੱਥੇ ਕੁ ਤੱਕ ਪਹੁੰਚਦੇ ਹਾਂ।
ਥੋੜੀ ਭੈਣ ਨੂੰ।
ਲਓ ਜੀ, ਆਪਾਂ ਸਟੇਡੀਅਮ ਚੋਂ ਘਰੇ ਪਹੁੰਚ ਚੁੱਕੇ ਹਾਂ ਤੇ ਵਧੀਆ ਰਹੇ ਅੱਜ ਦਾ ਦਿਨ ਸੈਰ ਸਪਾਟੇ 'ਚ। ਤੇ ਅਸੀਂ ਨਿੰਮ ਦੀ ਵੀ ਦਾਤਣ ਕਰੀ ਅੱਜ। ਤੇ ਬਸ ਇਹ ਤੋਂ ਬਾਅਦ 'ਚ ਬਿੱਲੀਆਂ ਨੂੰ ਦੁੱਧ ਪਾਉਣਾ ਮੈਂ, ਇਹ ਤੋਂ ਬਾਅਦ 'ਚ ਬਿੱਲੀਆਂ ਨੂੰ ਦੁੱਧ ਪਾਉਣਾ ਤੇ ਫਿਰ ਚਾਹ ਚੂਹ ਪੀ ਕੇ ਫਰੈਸ਼ ਹੁੰਦੇ ਹਾਂ, ਨਹਾਉਂਦੇ ਹਾਂ ਤੇ ਫਿਰ ਪਾਠ ਕਰਦੇ ਹਾਂ। ਤੇ ਜੀ ਅੱਜ ਆਪਣਾ ਸ਼ੂਟ ਹੋਇਆ ਨਹੀਂ ਹੈਗਾ ਤੇ ਪਹਿਲਾਂ ਜਾਣ ਦੀ ਸਲਾਹ ਸੀਗੀ ਆਨੰਦ ਸ਼ੂਟ ਤੇ, ਆਨੰਦ ਦਾ ਸ਼ੂਟ ਤੀ jattbeatrecords ਇੰਦਰ ਬਾਈ ਵਾਲੇ ਚੈਨਲ ਤੇ। ਸੋ ਫਿਰ ਅੱਜ ਮੈਂ ਕਰੀ ਸੀਗਾ, ਅੱਜ ਆਪਾਂ ਘਰ ਦੇ ਵਲੌਗ ਕਰਾਂਗੇ। ਤੇ ਮੈਂ ਮੇਰੇ ਲੱਡੂ ਨੂੰ ਦਿਖਾਉਣਾ ਤੁਹਾਨੂੰ। ਲੱਡੂ, ਹਾਂ ਮੇਰੇ ਸ਼ੇਰੂ ਪੁੱਤ, ਬੜਾ ਪਿਆਰਾ ਕੁੱਤਾ ਸਾਡਾ ਇਹ, ਬਹੁਤ ਵਧੀਆ ਇਹ ਸਾਡਾ ਲੱਡੂ, ਮੇਰਾ ਲੱਡੂ ਲੱਡੂ ਲੱਡੂ। ਇਹ ਭੈੜਾ ਵੀ ਬਹੁਤ ਆ, ਜੇ ਖੁੱਲ੍ਹਾ ਹੋਵੇ ਫੇਰ ਨਹੀਂ ਕਿਸੇ ਨੂੰ ਘਰੇ ਵੜਨ ਦਿੰਦਾ ਇਹ। ਸਾਡੇ ਮੇਰੇ ਚਾਚੇ ਤਾਏ ਦੇ ਮੁੰਡੇ ਵੀ ਡਰਦੇ ਆ ਇਹਦੇ ਤੋਂ। ਇਹਦਾ ਬਾਲਾ ਊਂ ਪਿਆਰ ਬਹੁਤ ਕਰਦਾ ਇਹ। ਕਈ ਦਿਨ ਮੈਂ ਆਇਆ ਨਹੀਂ ਇਹਦੇ ਕੋਲੇ, ਫਿਰ ਇਹਨੇ ਮੇਰੇ ਪੰਜੇ ਲਾਏ। ਆਇਆ ਲੱਡੂ, ਆਇਆ ਲੱਡੂ, ਫਿਰ ਇਹਨੇ ਪੰਜੇ ਲਾ ਲਏ ਛਾਤੀ ਤੇ ਬਈ। ਬਾਏ ਲੱਡੂ ਲੱਡੂ, ਬਾਏ, ਆ ਚੱਲੀਏ, ਆ ਜਾ, ਆ ਚੱਲੀਏ। ਹੁਣ ਇਹਨੂੰ ਪਤਾ ਵੀ ਮੈਨੂੰ ਕਿਤੇ ਨਹੀਂ ਲੈ ਕੇ ਜਾਣਾ ਇਹਨੇ, ਸੋ ਇਹਦੇ ਕਰਕੇ ਇਹਨੂੰ ਬੈਠਾ ਰਹਿਣ ਦੇ। ਚਲੋ ਆਪਾਂ ਅੱਗੇ ਦੇਖਦੇ ਹਾਂ, ਅੱਗੇ ਦੇਖਦੇ ਹਾਂ ਬਣਦਾ ਕੀ ਆ। ਹੁਣ ਡਾਕਟਰ ਨੇ ਫੋਨ ਕਰਿਆ, ਕਹਿੰਦਾ ਵੀਡੀਓ ਬਣਾਉਣੀ ਆ ਦੂਜੇ ਚੈਨਲ ਵਾਸਤੇ, ਤੇ ਦੇਖਦੇ ਹਾਂ ਹੁਣ ਅੱਗੇ ਡਾਕਟਰ ਕੋਲੇ ਜਾਣਾ ਫਿਰ ਮੈਂ ਤੇ ਵੀਡੀਓ ਕਰਦੇ ਹਾਂ। ਉਸ ਤੋਂ ਬਾਅਦ ਗਏ ਜੀ ਆਪਾਂ ਗਰਾਜੇ ਦੀ ਦੁਕਾਨ ਤੇ। ਲਓ ਜੀ, ਅੱਜ ਆਪਾਂ ਆ ਗਏ ਗਰਾਜੇ ਸੇਠ ਦੀ ਦੁਕਾਨ ਤੇ। ਗਰਾਜਾ ਜੀ।
ਠੱਗ ਕਹਦੇ ਨੂੰ।
ਨਾ ਠੱਗ ਨਹੀਂ ਕਹਿਣਾ, ਬੇਇੱਜ਼ਤੀ ਹੋ ਜੂਗੀ।
ਕਹਦੇ ਠੱਗ। ਬਣ ਗਿਆ ਅੱਜ ਦਾ ਵਲੌਗ। ਠੱਗ ਪਾ ਕਰ।
ਗਰਾਜੇ ਜੀ, ਕੀ ਖਵਾਉਂਗੇ ਪਿਆਉਂਗੇ ਸਾਨੂੰ ਅੱਜ ਤੁਸੀਂ?
ਛੋਟੇ ਹੀ ਹੈ, ਕੁਛ ਮਰਜ਼ੀ ਖਾ ਲਓ।
ਚੱਕ ਲਾ ਬਈ, ਭਰ ਲਾ ਬੋਰੀ। ਆ ਸਾਨੂੰ ਐ ਨਾ ਕਿ ਵੀ ਤੁਹਾਡਾ ਹੀ ਆ ਸਾਰਾ ਕੁਛ, ਅਸੀਂ ਤਾਂ ਬੋਰੀ ਭਰ ਲੈਣੀ ਆ, ਫਿਰ ਕਹੇਗਾ ਦੱਸਿਆ ਨਹੀਂ ਹੈਗਾ।
ਤੂੰ ਸਬੂਤ ਹੋ ਗਿਆ ਸਾਡੇ ਲਈ ਹੁਣ।
ਸਬੂਤ ਹੋ ਗਿਆ ਸਾਡੇ ਕੋਲੇ, ਕੈਮਰੇ 'ਚ ਰਿਕਾਰਡਿੰਗ ਹੋ ਗਈ। ਜੀਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਜੀਤਾ ਜੀ, ਹੈਲੋ।
ਕਿੱਧਰ ਬਾਗਾ ਜੀਤਾ, ਕੀ ਕਹਿਣਾ ਚਾਹੇਗਾ?
ਨਮਸਤੇ ਜੀ।
ਨਮਸਤੇ ਜੀ। ਗਰਾਜਾ ਕਹਿੰਦਾ ਦੁਕਾਨ ਸੋਡੀ ਆ, ਲੈ ਜਾਓ ਜਿਹੜਾ ਕੁਛ ਲੈ ਜਾਣਾ।
ਲੈ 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 ਆ।
ਲੈ ਉਹ ਜੀਤੇ ਨੇ ਵੀ ਕਹਿੰਦਾ ਦੁਕਾਨ ਸੋਡੀ ਆ, ਲੈ ਜਾਓ ਜਿਹੜਾ ਕੁਛ ਲੈ ਜਾਣਾ। ਚੱਕ ਲਈ ਫਿਰ, ਲਿਆ ਕੋਈ ਬੱਲੀ ਬੋਰੀ ਯਾਰ, ਕਰੀਏ ਖਾਲੀ ਦੀ ਦੁਕਾਨ ਜੀ। ਕਿਉਂ ਗਰਾਜਾ ਜੀ?
ਉਰੇ ਉਰੇ ਖਾ ਸਕਦੇ ਹੋ।
ਉਰੇ ਉਰੇ ਪੱਕੀ ਗੱਲ, ਇਹਨੇ ਕਹਿਤਾ ਵੀ ਗੁਰੂ ਉਰੇ ਖਾ ਸਕਦੇ, ਜਿੰਨੇ ਮਰਜ਼ੀ ਦਾ ਖਾ ਜੀਏ, ਪੈਸਾ ਨਹੀਂ ਲਿਖਣਾ।
ਸਬੂਤ ਮਿਲ ਗਿਆ ਮਜ਼ਾਕ ਦੀ ਗੱਲ ਨਹੀਂ। ਉਹ ਤਾਂ ਤੁਸੀਂ ਤੁਹਾਡੇ ਪੈਸੇ ਤੁਸੀਂ ਨਹੀਂ ਦੇਣਾ ਹੈ, ਕੁਛ ਮਰਜ਼ੀ ਖਾ ਲਓ।
ਨਾ ਐਵੇਂ ਕਿਵੇਂ ਯਾਰ, ਤੂੰ ਮੁੱਕਰਦਾ ਮਿੰਟ ਚ।
ਨਹੀਂ ਨਹੀਂ ਯਾਰ।
ਨਾ ਇਹ ਗੱਲ ਗਲਤ ਆ। ਦੇਖ ਗਰਾਜੇ, ਤੈਂ ਕਿਹਾ ਉਰੇ ਉਰੇ ਖਾ ਲਓ ਜਿਹੜਾ ਮਰਜ਼ੀ ਖਾਣਾ, ਪੈਸਾ ਨਹੀਂ ਲਿਖਣਾ ਰੁਪਈਆ ਵੀ।
ਹਾਂ ਹਾਂ, ਮੈਨੂੰ ਪਤਾ ਫਰੀ ਦਾ ਤੁਸੀਂ ਖਾਂਦੇ ਨਹੀਂ।
ਕਿਉਂ ਨਹੀਂ ਖਾਂਦੇ ਯਾਰ ਅਸੀਂ ਫਰੀ ਦਾ? ਭੈਣ ਲੰਗਰ ਨਹੀਂ ਛੱਡੇ ਅਸੀਂ ਫਰੀ ਦੇ।
ਟੈਲੇ ਨੂੰ ਅਸੀਂ ਕਹਿੰਦੇ ਨਹੀਂ ਹੈਗੇ ਟੈਲਾ ਖਾ ਜੂਗਾ।
ਇਹ ਤਾਂ ਗੱਲ ਗਲਤ ਆ। ਦੇਖ ਯਾਰ, ਇਹ ਤੇ ਜ਼ਬਾਨ ਕਰਕੇ ਮੁੱਕਰਦਾ ਜੀ ਇਹ ਬਾਣੀਆਂ।
ਠੱਗ ਆਈ ਠੱਗ। ਅਸੀਂ ਬਾਣੀ ਹੈ ਨਹੀਂ, ਤਾਂ ਹੀ ਤਾਂ ਮੁੱਕਰਿਆਂਗੇ ਨਾ।
ਬਾਣੀਆਂ ਨਹੀਂ ਤੂੰ ਹੁਣ ਤਾਂ ਬਣ ਗਿਆ ਯਾਰ ਤੂੰ। ਇਹ ਖਰ ਸਾਡੇ ਚ ਹੀ ਆ ਬੰਦਾ ਤਾਂ ਇਹ, ਪਰ ਹੁਣ ਪਰ ਇਹਦੀ ਮੱਤ ਥੋੜੀ ਜਿਹੀ ਬਾਣੀ ਵਾਲੀ ਹੋ ਗਈ, ਬਿਜ਼ਨਸ ਮਾਈਂਡਡ ਹੋ ਗਿਆ। ਪਹਿਲਾਂ ਠੀਕ ਸੀਗਾ ਥੋੜਾ ਜਿਹਾ ਇਹ, ਹੁਣ ਥੋੜਾ ਜਿਹਾ ਬਿਜ਼ਨਸ ਮਾਈਂਡਡ ਹੋ ਗਿਆ। ਗਰਾਜ ਸੇਠ ਦੀ ਦੁਕਾਨ ਤੋਂ ਬਾਅਦ ਗਏ ਆਪਾਂ ਆਪਣੇ ਸਿੱਧਾ ਖੇਤ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਖੇਤ ਤੇ ਆਹ ਦੇਖ ਲਓ ਆਪਣਾ ਖੇਤ ਦਾ ਨਜ਼ਾਰਾ।
ਇਹ ਤੂੰ ਪਾਇਆਗਾ।
ਤਾਏ ਨੇ ਧੂਣੀ ਲਾਤੀ, ਸਾਡੇ ਵਾਲਾ ਬੈਠਿਆ ਤੇ ਆਪਾਂ ਪੱਟ ਰਹੇ ਹਾਂ ਗਾਜਰਾਂ। ਗਾਜਰਾਂ ਲੈਣ ਆਏ ਸੀਗੇ ਤੇ ਅੱਜ ਬਣਾਵਾਂਗੇ ਗਾਜਰਾਂ ਦੀ ਸਬਜ਼ੀ। ਹੁਣ ਤਾਂ ਆਪਾਂ ਦਾਲੇ ਕਹਿੰਦੇ ਸਾਰੇ, ਚਲੋ ਮੈਨੂੰ ਐ ਬਲੌਗ ਜਿਹਾ ਬਣਾਉਣਾ, ਸਬਜ਼ੀ ਕਹਿ ਦਈਏ। ਤੇ ਗਾਜਰਾਂ ਲੈਣ ਆਏ ਸੀ, ਬਾਅਦ ਚ ਡਾਕਟਰ ਨੂੰ ਮਿਲਦੇ ਆ। ਡਾਕਟਰ ਨੇ ਅੱਧਾ ਘੰਟਾ ਕਿਹਾ ਸੀ, ਕੰਜਰ ਨੇ ਡੇਢ ਘੰਟਾ ਲਵਾਤਾ। ਹੁਣ ਉਦੋਂ ਬਾਅਦ ਚ ਦੇਖਦੇ ਹਾਂ ਡਾਕਟਰ ਨਾਲ ਸੈਟਿੰਗ ਬੈਠੀ ਤਾਂ ਵੀਡੀਓ ਬਣਾਵਾਂਗੇ, ਨਹੀਂ ਫਿਰ ਜਾਵਾਂਗੇ ਲਹਿਰੇ ਕੱਪੜੇ ਲੈਣ। ਤੇ ਇਹ ਆ ਗਿਆ ਜੀ ਆਪਣਾ ਖੇਤ। ਇਹ ਲਾਈ ਹੋਈ ਆਪਾਂ ਨੇ ਸਬਜ਼ੀ, ਪਾਲਕ, ਧਨੀਆ, ਸਿੰਗਰੇ ਤੇ ਉਧਰ ਮਟਰ, ਪਾਲਕ, ਮੇਥਾ, ਗੋਭੀ, ਗੰਢੇ ਵੀ ਲਾ ਰੱਖੇ ਨੇ। ਤੇ ਇੱਧਰ ਬਰਸੀਨ ਆ ਗਿਆ। ਇਹ ਆਪਣਾ ਕੋਠਾ ਆ ਗਿਆ ਖੇਤ ਦਾ। ਤੇ ਗਾਜਰਾਂ ਆਪਾਂ ਨੇ ਤੋੜ ਲੀਆਂ, ਆ ਦਿਖਾਵਾਂ ਤੁਹਾਨੂੰ, ਗਾਜਰਾਂ ਇਸ ਵਾਰ ਵਧੀਆ ਹੋਈਆਂ ਨੇ। ਤੇ ਹੁਣ ਮੈਂ ਸਬਜ਼ੀ ਲੈ ਕੇ ਘਰ ਨੂੰ ਚੱਲਿਆ। ਪਹਿਲਾਂ ਬਾਹਰ ਲਾ ਦਈਏ, ਕਿਤੇ ਕੋਈ ਡੰਗਰ ਕੁੱਤਾ ਵੜ ਜੇ, ਕੁਛ ਹੋਰ ਵੜ ਜੇ ਅੰਦਰ। ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ ਜੀ ਸਬਜ਼ੀ ਲੈ ਕੇ। ਤੇ ਅੱਗੇ ਵੀ ਦੇਖਦੇ ਹਾਂ, ਜਾਂ ਤਾਂ ਲਹਿਰੇ ਜਾਵਾਂਗੇ ਜਾਂ ਡਾਕਟਰ ਨਾਲ ਗੱਲ ਕਰਦੇ ਹਾਂ ਪਹਿਲਾਂ ਕੀ ਕਹਿੰਦਾ, ਫਿਰ ਲਹਿਰੇ ਜਾ ਕੇ ਕੱਪੜੇ ਕੁੱਪੜੇ ਲਿਆਉਣੇ ਆ। ਚਲੀਏ, ਚਲੋ ਜੀ ਫਿਰ ਆਪਾਂ।
ਉਹ ਭਾਈ, ਚਲੋ। ਲਓ ਜੀ, ਇਹ ਆ ਸਾਡੇ ਵਾਲਾ ਟਹਿਲ ਸਿੰਘ। ਹੁਣ ਹੋ ਗਏ ਅਸੀਂ ਘਰ ਨੂੰ ਰਵਾਨਾ, ਮਿਲਦੇ ਹਾਂ ਜੀ ਅੱਗੇ। ਹਾਂ ਜੀ, ਮੈਂ ਆ ਗਿਆ ਸੀ ਡਾਕਟਰ ਕੋਲੇ ਵੀਡੀਓ ਬਣਾਉਣ, ਤੇ ਇਹ ਐਡਾ ਲਾਹਨਤੀ ਬੰਦਾ ਨਾ, 7000 ਟੇਕ ਲੈ ਗਏ ਤੋਂ ਹਜੇ ਦੋ ਗੱਲਾਂ ਨਹੀਂ ਗਈਆਂ ਵੀ ਸਤਿ ਸ੍ਰੀ ਅਕਾਲ ਜੀ, ਜਿਹੜੀ ਪਸ਼ੂਆਂ ਨੂੰ ਫੀਡ ਪਾਉਣੇ ਆ ਵੀ ਮੁੱਲ ਦੀ ਫੀਡ ਨਾ ਪਾਓ, ਆ ਘਰੇ ਬਣਾ।
ਇਹ ਤੁਹਾਡਾ ਕੰਮ ਆ ਯਾਰ, ਤੁਹਾਡੇ ਵਾਲੇ ਕੰਮ ਮੈਂ ਬੋਲੀ ਨਹੀਂ ਹੁੰਦੇ।
ਕੀ ਕੰਮ ਆ ਤੁਹਾਡਾ? ਤੈਨੂੰ 70 ਵਾਰੀ ਸਮਝਾਤਾ ਤੈਨੂੰ ਮੈਂ।
ਹੌਲੀ ਹੌਲੀ ਲੱਗ ਜਾਣਗੇ, ਕੋਈ ਨਹੀਂ।
ਹੌਲੀ ਹੌਲੀ ਲੱਗ ਜਾਂਦੀ, ਦੁਖੀ ਕਰ ਰੱਖਿਆ ਤੈਂ।
ਅੱਜ ਤਾਂ ਰੋਹ ਮਾਰ ਲੱਗ ਰਿਹਾ।
ਆ ਉਹ ਦੇਖੋ ਜੀ, ਮੈਂ ਸਾਰਾ ਕੁਝ ਲਿਖ ਕੇ ਦੇ ਤਾ ਇਹਨੂੰ ਵੀ ਆਹ ਆਹ, ਇਹ ਬੋਲਦਾ ਹੀ ਨਹੀਂ ਹੈਗਾ। ਹੁਣ ਦੱਸੋ ਇਹਦਾ ਕੀ ਕਰੀਏ?
ਤੂੰ ਬਣਾ ਅੱਜ ਇੱਕ ਬਣਾ, ਤੂੰ ਆਹ ਬਣਾ ਲਾ ਅੱਜ।
ਚੱਲ ਯਾਰ ਬਣਾ ਹੁਣ ਲਾਸਟ ਲਾਸਟ ਵਾਰੀ ਤੇਰੇ ਤੇ। ਨਹੀਂ ਮੈਂ ਤਾਂ ਛੱਡ ਕੇ ਜਾਂਦਾ, ਆਪਦਾ ਕੱਪੜੇ ਲੈ ਕੇ ਆਉਣੇ ਨਾ, ਮੈਂ ਚੱਲਿਆ ਯਾਰ ਲਹਿਰੇ ਨੂੰ।
ਨਾ ਨਾ, ਤੂੰ ਅੱਜ ਬਣਾ ਲਾ, ਉਹ ਇੱਕ ਬਣਾ ਲਾ ਤੂੰ ਅੱਜ, ਆਪ ਬਣਾ ਲਾ ਅੱਜ।
ਨਾ ਨਾ, ਬਿਲਕੁਲ ਨਹੀਂ ਵੀਰੇ, ਤੁਹਾਡੀ ਜ਼ਿੰਮੇਵਾਰੀ ਆ ਹੁਣ ਇਹ।
ਇਹ ਬਾਅਦ ਚ ਮੈਂ ਬਣਾ ਦਿਆ ਕਰੂੰ, ਅੱਜ ਦਾ ਦਿਨ ਦਾ ਬਣਾ ਲਾ ਇੰਨਾ
ਬਿਲਕੁਲ ਨਹੀਂ, ਬਿਲਕੁਲ ਨਹੀਂ ਯਾਰ। ਚੱਲ ਆ ਲਾਸਟ ਵਾਰੀ ਆ ਤੇਰੇ ਤੇ, ਉਦੋਂ ਬਾਅਦ ਚ ਨਹੀਂ ਮੈਂ ਤਾਂ ਆਪਦਾ ਚਾਹ ਪੀਣਾ ਘਰੇ ਜਾ ਕੇ, 2 ਵੱਜ ਗਏ।
ਚੰਗਾ। ਤੋਰੀ ਪਿਆ ਦਨੇ ਜਾ, ਉਹ ਸਾਡੇ ਬਣਦੀ ਨਹੀਂ।
ਨਾ। ਚੰਗਾ ਜੀ, ਆਹ ਲਾਸਟ ਟੇਕ ਆ ਇਹਦੇ ਨਾਲ, ਜੇ ਹੋਊਗਾ ਠੀਕ ਆ, ਨਹੀਂ ਇਹਨੂੰ ਅਸਤੀਫਾ ਦਿੰਦੇ ਆ ਜੀ। ਠੀਕ ਆ, ਓਕੇ, ਚੰਗਾ ਜੀ। ਫਿਰ ਮੈਨੂੰ ਦਿਖਾ 99 ਦੀ ਮਾਰਕੀਟ ਵਾਲਾ ਬੱਠਲ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਜੀ, ਆਹ ਦੇਖੋ, ਆਹ ਉਹੀ ਬੱਠਲ ਆ ਜਿਹੜਾ 99 ਵਾਲੀ ਮਾਰਕੀਟ ਚੋਂ ਆਹ ਬੰਦਾ ਲੈ ਕੇ ਆਇਆ ਸੀ।
ਇਹ ਤਾਂ ਲਿਆਂਦਾ ਸੀਗਾ ਵੀ ਆਪੇ ਲਿਆਓ, ਜੇ ਘਰ ਵਾਲੇ ਬਾਗੇ, ਘਰ ਦਾ ਕੋਈ ਲੈਣ ਵਗ ਗਿਆ, ਉਹ ਤੁਹਾਨੂੰ ਪਤਾ ਫਿਰ 200 ਦੀ ਜਗ੍ਹਾ ਤੇ 2000 ਲਵਾ ਦਿੰਦੇ, ਤਾਂ ਕਰਕੇ ਲਿਆਂਦਾ ਬਈ। ਇਹ ਸਿਆਣਪ ਆ ਗਈ ਆਪਣੀ।
ਭਰਜਾਈ ਨੂੰ ਕਹਾਂ ਵੀ ਐਂ ਕਹਿੰਦਾ, ਕਹਾਂ ਭਰਜਾਈ ਨੂੰ ਕਹਾਂ, ਇੱਧਰ ਕਹਾਂ, ਫਿਰ ਬੋਲ ਕੇ ਬੋਲ ਕੇ ਦਿਖਾਈ ਤੂੰ।
ਹਾਂ, ਇਹ ਸਿਆਣਪ ਆ ਆਪਣੀ। ਉਹਨੂੰ ਤਾਂ ਸੁਣਦਾ, ਉਹਨੂੰ ਤਾਂ ਦੱਸਤਾ ਸੀ ਮੈਂ ਇਹ ਤਾਂ ਕਰਕੇ ਲਿਆਂਦਾ।
ਤੂੰ ਸਾਹ ਵੀ ਨਹੀਂ ਕੱਢਣਾ, ਸਾਹ ਵੀ ਨਹੀਂ ਕੱਢਣਾ ਤੈਂ ਬਾਈ, ਸਾਹ ਵੀ ਨਹੀਂ ਕੱਢਣਾ।
ਉਹਨੂੰ ਤਾਂ ਪਤਾ ਵੀ ਤੈਨੂੰ ਆਪ ਲਿਆ ਦਿੰਦਾ, ਜੇ ਆਪ ਆ ਗਈ ਉਹ ਪਤਾ ਫਿਰ ਲਾ ਦੂਗੀ 2-4 ਹਜ਼ਾਰ ਰੁਪਈਆ, ਮੈਨੂੰ ਪਤਾ ਉਹਦਾ ਫਾਇਦਾ ਕੀ ਆ।
ਚੱਲ ਠੀਕ ਆ ਓਏ, ਉਹਦੇ ਤੋਂ ਡਰਦਾ ਤੂੰ, ਮੈਨੂੰ ਪਤਾ। ਆ ਦੇਖ ਮੂੰਹ ਕਿਵੇਂ ਉੱਤਰ ਗਿਆ ਤੇਰਾ। ਹੂੰ, ਜਾਲੀ ਹੱਸਦਾ ਓਏ, ਜਾਲੀ ਜਾਲੀ ਹੱਸਣ ਲੱਗ ਗਿਆ, ਦੇਖੀ ਹੱਸੀ।
ਕੋਈ ਨਹੀਂ।
ਫਿਰ ਆ ਗਏ ਤੇ ਅਸੀਂ ਲਹਿਰੇ ਜੀ, ਉੱਥੇ ਖਾਧੀ ਅਸੀਂ ਗਰਮ ਗਰਮ ਤਿੱਤੀ, ਜਿਵੇਂ ਉਹ ਕਹਿੰਦਾ ਹੁੰਦਾ, ਤੇ ਨਾਲੇ ਖਰੀਦੇ ਕੱਪੜੇ। ਕੱਪੜੇ ਸਾਰੇ ਪੈਸੇ ਉਡਾ ਤੇ ਜਿੰਨੇ ਹੈਗੇ ਤੀਗੇ, 200-400 ਰੁਪਈਆ, ਸਾਰੇ ਪੈਸੇ ਲਾ ਕੇ ਫਿਰ ਅਸੀਂ ਆਏ ਘਰ ਨੂੰ।
ਤੇ ਉਦੋਂ ਬਾਅਦ ਚ ਆ ਕੇ ਫਿਰ ਸਾਹਮਣੇ ਬੱਚੇ, ਬੱਚੇ ਮਣ ਕੇ ਸੱਚੇ। ਇਹਨੇ ਕਰਤਾ ਸੂਸੂ ਤੇ ਹੁਣ ਇਹਦੀ ਬਦਲਣੀ ਪੈਣੀ ਆ ਤੰਬੀ, ਤੇ ਜਿੰਦ ਮੇਰੀ ਇਹਨੇ ਸੂਲੀ ਤੇ ਟੰਗੀ। ਚੱਲ ਮੇਰੇ ਪੁੱਤਰਾ, ਤੇਰੀ ਨਿੱਕਰ ਬਦਲ ਕੇ ਲਈ। ਤੇ ਅੱਜ ਦਾ ਵਲੌਗ ਬੱਚਿਆਂ ਨੂੰ ਸਾਂਭਣ ਤੇ ਇੱਥੇ ਸਮਾਪਤ ਹੁੰਦਾ। ਸ਼ੁਕਰੀਆ, ਸਤਿ ਸ੍ਰੀ ਅਕਾਲ, ਆਦਾਬ।